ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ, shambu ਬਾਰਡਰ ਤੇ ਮੌਜੂਦ ਹੈ। ਇੱਕ ਨਿਹੰਗ ਸਿੰਘ ਸਾਡੇ ਨਾਲ ਨੇ, ਗੁਰੂ ਦੇ Sikh ਨੇ। ਅੱਥਰੂ ਗੈਸ ਨੂੰ ਗੋਲਿਆਂ ਤੋਂ ਨਜਿੱਠਣ ਲਈ ਤੁਸੀਂ ਤਸਲੇ ਲੈ ਕੇ ਆਏ, ਇਹਨਾਂ ਨਾਲ ਕਿਵੇਂ ਨਜਿੱਠਿਆ ਜਾਊਗਾ?
ਹੈ ਜੀ, ਇਹ ਜਿਹੜੇ ਅੱਥਰੂ ਗੈਸ ਦੇ ਗੋਲੇ ਆ ਤੇ ਜਦੋਂ ਚੱਲ ਜਾਂਦਾ ਨਾ, ਜਿਵੇਂ ਧੂੰਆਂ ਕਰਦਾ, ਉਹ ਬੋਰੀਆਂ ਨਾਲ ਘੱਟ ਧੂੰਆਂ ਰੁਕਦਾ। ਇਹ ਦਾਬੜੇ ਲੈ ਕੇ ਆਏ ਆ, ਤਸਲੇ ਜਿਹਨੂੰ ਕਹਿੰਦੇ ਨੇ। ਇਹ ਅੱਜ ਪੰਜ ਛੇ ਲਿਆਏ ਆ, ਛੇ।
ਅੱਛਾ ਜੀ,
ਇਹ ਤਜਰਬਾ ਕਰਕੇ ਵੇਖਾਂਗੇ, ਜੇ ਜ਼ਿਆਦੇ ਹੋਇਆ ਭਾਵੇਂ ਸੌ ਜਾਂ ਪੰਜਾਹ ਜਾਂ ਸੌ ਜਿੰਨੇ ਵੀ ਹੋਏ ਹੋਰ ਲਿਆ ਕੇ ਦਿਆਂਗੇ ਵੀ ਇੱਕ।
ਮਤਲਬ ਲੰਗਰ ਲਾਉਂਗੇ ਅਗਰ ਲੋੜ ਪਈ
ਹਾਂ, ਲੋੜ ਪਈ ਤੇ ਹੋਰ ਵੀ ਲਿਆ ਕੇ ਦੇਵਾਂਗੇ ਦਾਬੜੇ ਵੀ। ਜਿਵੇਂ ਉਹ ਧੂੰਆਂ ਛੱਡਦੇ ਨੇ ਅੱਥਰੂ ਗੈਸ ਦੇ, ਖੱਟੜ ਸਰਕਾਰ ਹਰਿਆਣੇ ਦੀ ਉਹ ਛੱਡ ਰਹੀ ਹੈ, ਕਿਸਾਨਾਂ ਨੂੰ ਗੋਲੀਆਂ ਮਾਰ ਰਹੀ ਹੈ ਜਾਂ ਅੱਥਰੂ ਗੈਸ ਦੇ ਗੋਲੇ ਛੱਡ ਰਹੀ ਹੈ, ਉਹ ਦਾਬੜੇ ਲੈ ਕੇ ਆਏ ਆ ਛੇ, ਤੇ ਜੇ ਹੋਰ ਵੀ ਕਰਨਗੇ ਤੇ ਹੋਰ ਵੀ ਲੈ ਕੇ ਭਾਵੇਂ ਸੌ ਜਾਂ ਪੰਜਾਹ ਕੱਲ੍ਹ ਨੂੰ ਹੋਰ ਲਿਆਵਾਂਗੇ।
ਜੀ।
ਮੈਂ ਤਜਰਬਾ ਕਰਕੇ ਵੇਖਣ ਲਈ ਲਿਆਂਦੇ ਨੇ।
ਸਰਕਾਰ ਦੀ ਮੀਟਿੰਗ ਵੀ ਹੈ ਸ਼ਾਮ ਨੂੰ ਕਿਸਾਨਾਂ ਨਾਲ
ਆ ਜੇ ਮੰਨ ਜਾ ਤਾਂ ਠੀਕ ਏ। ਆਖਦੇ ਤੇ ਹੈ ਨੇ ਕਿਸਾਨਾਂ ਨੂੰ ਵੀ ਆਹ ਫਸਲ ਦਾ ਮੁੱਲ ਹਜ਼ਾਰ ਰੁਪਈਆ ਵਧਾਤਾ, ਕਪਾਹ ਚੋਂ ਛੋਲਿਆਂ ਦੇ ਹਜ਼ਾਰ ਰੁਪਈਆ ਵਧਾਤਾ, ਦਾਲਾਂ ਤੋਂ ਪੰਜ ਸੌ ਰੁਪਈਆ ਵਧਾਤਾ।
ਜੀ।
ਰੇਟ ਤੇ ਕ- ਸਰਕਾਰ ਕਰ ਦਿੰਦੀ ਵੀ ਇੰਨੇ ਵਧਾਤੇ ਰੇਟ, ਉਸ ਤੇ ਖਰੀਦਦੀ ਤੇ ਨਹੀਂ ਨਾ ਫਸਲ।
ਜੀ।
ਤੇ ਕਿਸਾਨਾਂ ਦੇ ਅੰਜੇ ਜਿਉਂ ਹੁਣ ਲੋਕੀ, ਸਾਡਾ ਗੁਆਂਢੀ ਸੀ, ਆਂਦਾ ਸੀ ਕਰਜ਼ਾ ਕਾਹਤੋਂ ਕਿਸਾਨ ਲੈਂਦੇ ਨੇ। ਹੁਣ ਟਰੈਕਟਰ ਦਸ ਲੱਖ ਦਾ ਟਰੈਕਟਰ ਹੁੰਦਾ, ਸੰਦ ਪਾ ਕੇ ਚੌਦਾਂ ਪੰਦਰਾਂ ਲੱਖ ਚ ਬੈਂਦੇ ਨੇ ਟਰੈਕਟਰ।
ਜੀ।
ਫਿਰ ਮੁੜ ਕੇ ਬੋਰ ਕਰਾਉਣਾ। ਹੁਣ ਅਸੀਂ ਬੋਰ ਕਰਾਇਆ ਸੀ, ਪਚਵੰਜਾ ਫੁੱਟ ਤੇ ਸਾਡਾ ਬੋਰ ਸੀ ਤੇ ਅੱਗੇ ਗਲਾਸ ਨਹੀਂ ਧਰਿਆ ਜਾਂਦਾ ਇੰਨੀ ਪੰਜ ਦੀ ਪਾਵਰ ਦੀ ਮੋਟਰ ਨਾਲ ਧਾਰ ਮਾਰਦਾ ਸੀ। ਫਿਰ ਹੁਣ ਇੱਕ ਸੌ ਨੱਬੇ ਫੁੱਟ ਤੇ ਕੈਪਟੀ ਅੱਸੀ ਤੇ ਕਰਾਈ, ਉਹ ਨਾਲਾਂ ਸਿਰੇ ਤੇ ਤੁਰ ਗਈਆਂ ਨੇ, ਉਹ ਬੰਦ ਹੋ ਗਿਆ। ਫਿਰ ਹੁਣ ਐਸੀ ਹਾਂ ਜੀ, ਪੰਜ ਸੌ ਫੁੱਟ ਤੇ ਹੁਣ ਬੋਰ ਕਰਾਇਆ, ਤਿੰਨ ਲੱਖ ਰੁਪਈਆ ਲੱਗ ਗਿਆ ਸਾਡਾ।
ਮਹਿੰਗਾਈ ਵੱਧਦੀ ਜਾ ਰਹੀ ਹੈ, ਤੁਹਾਡਾ ਕਹਿਣਾ ਮਤਲਬ
ਤੇ ਇਹ ਆਂਦੇ ਨੇ ਖਰਚਾ ਇੰਨਾ ਆਉਂਦਾ। ਫਿਰ ਆਂਦੇ ਜਦੋਂ ਵੀ ਕਰਜ਼ਾ ਨਹੀਂ ਦਿੰਦੇ ਕਿਸਾਨ, ਫਸਲਾਂ ਮਰ ਜਾਂਦੀਆਂ ਨੇ।
ਜੀ।
ਜਦੋਂ ਕਪਾਹਾਂ ਮਰ ਜਾਂਦੀਆਂ, ਸੁੰਡੀ ਪੈ ਜਾਂਦੀ ਏ, ਹੜ੍ਹ ਆ ਜਾਂਦੇ ਨੇ ਤੇ ਉਹ ਸਾਰੀ ਫਸਲਾਂ ਮਰ ਜਾਂਦੀਆਂ ਨੇ, ਤੇ ਉਹ ਕਰਜ਼ਾਈ ਕਿਸਾਨ ਹੁੰਦੇ ਨੇ ਤੇ ਕਿੱਥੋਂ ਪੈਸੇ ਦੇਣਗੇ ਬੈਂਕਾਂ ਦੇ?
ਬਿਲਕੁਲ ਬਿਲਕੁਲ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ ਬਾਬਾ ਜੀ, ਇਹ ਦੇਖੋ, ਇਹ ਤਸਲੇ ਨੇ ਅੱਥਰੂ ਗੈਸ ਦੇ ਗੋਲੇ ਰੋਕਣ ਦੇ ਲਈ ਇਹ ਬਾਬਾ ਜੀ ਵੱਲੋਂ ਤਸਲੇ ਲਿਆਂਦੇ ਗਏ ਨੇ। ਕਹਿੰਦੇ ਛੇ ਸੱਤੇ ਲਿਆਏ ਤਾਂ ਪ੍ਰਯੋਗ ਚ ਲਿਆਂਗੇ, ਅਗਰ ਅਗਰ ਸਹੀ ਨਿਕਲੇ ਤਾਂ ਹੋਰ ਵੀ ਲਿਆਉਂਗੇ।
ਆ ਪ੍ਰਯੋਗ ਤੇ ਜੇ ਜੇ ਹੋਰ ਹੋਰ ਵੀ ਲਿਆਵਾਂਗੇ ਜੇ ਉਹ ਹੋਰ ਠੀਕ ਨਿਕਲੇ। ਵੀ ਉੱਤੇ ਜਿਵੇਂ ਬੋਰੀਆਂ ਪਾਉਂਦੇ ਨੇ, ਉਹਦੇ ਚੋਂ ਧੂੰਆਂ ਨਹੀਂ ਹਟਦਾ। ਜਦੋਂ ਫਟਦਾ ਚਲਾਵੇ ਉਦੋਂ ਰੱਖੇ, ਜਦੋਂ ਫਟ ਜਾਏ ਕਿਤੇ ਇੰਜ ਨਾ ਹੋਵੇ ਵੀ ਉਹ ਪਹਿਲਾਂ ਫੜੇ ਨਾ ਤੇ ਪਹਿਲਾਂ ਧਰਦੀ ਕਿਤੇ ਚੁੱਕ ਕੇ ਕਿਸੇ ਸੱਟ ਲੱਗਦੇ।
ਥੋੜੀ ਸੇਫਟੀ ਹੈ ਮਤਲਬ ਰੱਖ ਕੇ ਉੱਪਰ।
ਹਾਂ, ਜਦੋਂ ਧੂੰਆਂ ਕਰਦਾ, ਜਦੋਂ ਫਟ ਜਾਂਦਾ ਉਦੋਂ ਉੱਤੇ ਧਰ ਦੇਵੇ। ਜਿਵੇਂ ਬੋਰੀਆਂ ਧਰਦੇ ਉਹਦੇ 'ਚ ਫਿਰ ਵੀ ਧੂੰਆਂ, ਇਹਦੇ 'ਚ ਧੂੰਆਂ ਨਹੀਂ ਨਿਕਲੇਗਾ, ਉੱਤੇ ਪੈਰ ਰੱਖਦੇ।
ਬਹੁਤ ਬਹੁਤ ਧੰਨਵਾਦ। ਦੇਖੋ ਤੁਸੀਂ shambu ਬਾਰਡਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹਰ ਇੱਕ ਚੀਜ਼ ਦਾ ਪ੍ਰਬੰਧ ਇੱਥੇ ਹੈ, ਲੰਗਰ ਤੋਂ ਲੈ ਕੇ ਜੂਸਾਂ ਦਾ ਲੰਗਰ, ਚਾਹ ਦਾ ਲੰਗਰ, ਰੋਟੀ, ਕਿਸੇ ਚੀਜ਼ ਦੀ ਕੋਈ ਕਮੀ ਦੇਖੀ ਨਹੀਂ ਜਾ ਸਕਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ shambu ਬਾਰਡਰ ਤੇ, ਬਿਲਕੁਲ ਬਾਰਡਰ ਤੇ ਮੌਜੂਦ ਹੈ। ਸ਼ਾਮ ਨੂੰ ਕਿਸਾਨਾਂ ਦੀ ਮੀਟਿੰਗ ਵੀ ਹੈ ਸਰਕਾਰ ਦੇ ਨਾਲ, ਦੇਖਦੇ ਹਾਂ ਕੀ ਬਣਦਾ। ਧੰਨਵਾਦ।